ਲੋਹੜੀ ਖੁਸ਼ੀਆਂ ਤੇ ਖੇੜਾਂ ਦਾ ਤਿਉਹਾਰ ਹੈ। ਮੈਂ ਹਰਕ੍ਰਿਸ਼ਨ ਸਿੰਘ DSP ਦਸੂਹਾ, ਦਸੂਹਾ ਅਤੇ ਤਲਵਾੜਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਇਹਨਾਂ ਖੁਸ਼ੀ ਭਰਿਆ ਖੇੜਿਆਂ ਵਿੱਚ, ਇਹਨਾਂ ਖੁਸ਼ੀ ਭਰਿਆ ਤਿਉਹਾਰਾਂ ਤੇ ਜਿਹੜੇ ਦਸੂਹਾ ਅਤੇ ਤਲਵਾੜਾ ਦੇ ਜਿਹੜੇ ਲੋਕ ਹੈ, ਉਹ ਹੱਸਦੇ ਬਸਦੇ ਰਹਿਣ ਅਤੇ ਖੁਸ਼ ਰਹਿਣ ਅਤੇ ਜਿਹੜੀਆਂ ਖੁਸ਼ੀਆਂ ਹਮੇਸ਼ਾ ਇਹਨਾਂ ਦੇ ਵਿਹੜੇ ਨੱਚਦੀਆਂ ਰਹਿਣ। ਇਸੇ ਤਰ੍ਹਾਂ ਮਾਘੀ ਮੇਲੇ ਦੀਆਂ ਵੀ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਵੀ ਪ੍ਰਕਾਸ਼ ਉਤਸਵ ਰਾ- ਆ ਰਿਹਾ ਹੈ, ਉਸ ਦੀ ਉਹਨਾਂ ਦੀਆਂ ਵੀ ਮੈਂ ਸਭ ਦਸੂਹਾ ਤੇ ਤਲਵਾੜ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਸਾਨੂੰ ਗੁਰੂਆਂ ਪੀਰਾਂ ਦੀ ਦਿੱਤੀ ਹੋਈ ਰਹਿਮਤ ਅਤੇ ਦਿੱਤੇ ਹੋਏ ਪ੍ਰੇਰਣਾ ਤੋਂ ਸਾਨੂੰ ਸਬਕ ਲੈਣਾ ਚਾਹੀਦਾ ਹੈ। ਆਓ ਪ੍ਰੇਰਣਾ ਲਈਏ ਇਹਨਾਂ ਤਿਉਹਾਰਾਂ ਤੋਂ, ਇਹਨਾਂ ਦੇ ਮਹੱਤਵ ਨੂੰ ਸਮਝੀਏ ਅਤੇ ਵਧੀਆ ਸਮਾਜ ਦੀ ਸਿਰਜਣਾ ਕਰੀਏ ਅਤੇ ਅੱਗੇ ਵਧੀਏ, ਨਸ਼ਿਆਂ ਨਸ਼ਿਆਂ ਦੀ ਬਿਮਾਰੀ ਤੋਂ ਬਚੀਏ ਅਤੇ ਵਧੀਆ ਸਮਾਜ ਨੂੰ ਸੇਧ ਦਈਏ।